punjab ਪੁਲਿਸ ਨੇ ਆਪਰੇਸ਼ਨ ਕਾਸੋ ਦੇ ਤਹਿਤ ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਲੰਗੜੋਆ ਵਿੱਚ ਜ਼ਿਲ੍ਹਾ ਪੁਲਿਸ ਨੇ ਨਸ਼ਾ ਤਸਕਰਾਂ ਦੇ ਘਰਾਂ ਵਿੱਚ ਸਰਚ ਅਭਿਆਨ ਕੀਤਾ ਗਿਆ। ਇਸ ਸਰਚ ਅਭਿਆਨ ਦਾ ਜਾਇਜ਼ਾ ਲੈਣ ਦੇ ਲਈ ਨਰੇਸ਼ ਅਰੋੜਾ IPS, ADGP human rights Punjab ਵੀ ਪਿੰਡ ਲੰਗੜੋਆ ਵਿਖੇ ਪਹੁੰਚੇ। ਉਹਨਾਂ ਦੇ ਨਾਲ ਨਵਾਂਸ਼ਹਿਰ ਦੇ ਐਸਐਸਪੀ ਮਹਿਤਾਬ ਸਿੰਘ, ਐਸਪੀਡੀ ਡਾਕਟਰ ਮੁਕੇਸ਼ ਕੁਮਾਰ ਅਤੇ ਡੀਐਸਪੀ ਵੀ ਮੌਜੂਦ ਸਨ। ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਣ ਲਈ ਇਹ ਸਰਚ ਆਪਰੇਸ਼ਨ ਇਸੇ ਤਰ੍ਹਾਂ ਜਾਰੀ ਰਹਿਣਗੇ। ਇਹ ਨਸ਼ਾ ਤਸਕਰ ਕਿਸੇ ਵੀ ਕੀਮਤ ਤੇ ਬਖਸ਼ੇ ਨਹੀਂ ਜਾਣਗੇ।
ਆਏ, ਕੀ ਮਿਲਿਆ? ਕੋਈ ਖਾਲੀ ਹੱਥ ਰਹਿ ਰਿਹਾ, ਜਿੱਥੇ ਵਹਾਂ ਪੁਲਿਸ ਚੱਕਰ ਮਾਰ ਰਹੀ ਹੈ, ਰੇਡ ਮਾਰੀ, ਕੁਝ ਮਿਲ ਨਹੀਂ ਰਿਹਾ। ਅੱਗੇ ਕਾਰਨ ਸਰ ਕੀ ਹੈ?
ਹਾਂ, ਤੁਹਾਨੂੰ ਪਤਾ ਹੀ ਹੈ, ਡਰੱਗਸ ਦੇ ਖਿਲਾਫ ਸਪੈਸ਼ਲ ਕੈਂਪੇਨ ਚਲਾਈ ਜਾ ਰਹੀ ਹੈ punjab ਪੁਲਿਸ ਵੱਲੋਂ। ਤੇ ਡੀਜੀਪੀ ਸਾਹਿਬ ਦੀ ਹਦਾਇਤਾਂ ਤੇ ਅਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਇੱਕ ਕੰਸਰਟਡ ਐਫਰਟ ਹੋ ਰਿਹਾ ਹੈ, ਜਿਹੜੇ ਡਰੱਗ ਸਮਗਲਰਾਂ ਨੂੰ ਫੜਨ ਲਈ, ਇਸ ਕੰਮ ਨੂੰ ਬੰਦ ਕਰਾਉਣ ਲਈ, ਤੇ ਜਿਹੜੇ ਸਾਡੇ ਪੁਆਇੰਟ ਆਫ ਸੇਲ ਨੇ, ਜਿੱਥੇ ਜਿੱਥੇ ਇਹ ਸੇਲ ਹੁੰਦੀ ਹੈ, ਉਹਨਾਂ ਨੂੰ ਰੋਕਣ ਲਈ, ਉੱਥੋਂ ਰਿਕਵਰੀਜ਼ ਦੇ ਲਈ ਹੋਰ ਇਹ ਪਿਛਲੇ ਹਫਤੇ 10 ਦਿਨ ਤੋਂ ਅਸੀਂ ਕੈਂਪੇਨ ਮੋਡ ਦੇ ਵਿੱਚ ਡਰੱਗਸ ਦੇ ਖਿਲਾਫ ਸਾਰੇ punjab ਪੁਲਿਸ ਵੱਲੋਂ ਆਪਰੇਸ਼ਨ ਹੋ ਰਿਹਾ ਹੈ। ਤੇ ਉਹਦੀ ਲੜੀ ਦੇ ਵਿੱਚ ਹੀ ਅੱਜ ਸਾਰੇ punjab ਦੇ ਜ਼ਿਲ੍ਹਿਆਂ 'ਚ ਸੀਨੀਅਰ ਆਫੀਸਰਸ ਨੂੰ ਵੀ ਭੇਜਿਆ ਗਿਆ ਹੈ ਤਾਂ ਕਿ ਉਹ ਇੱਕ ਤਾਂ ਇਹਨਾਂ ਆਪਰੇਸ਼ਨਸ ਨੂੰ ਸੁਪਰਵਾਈਜ਼ ਕਰਨ ਔਰ ਦੂਸਰਾ ਆਪਣੀ ਫੋਰਸ ਦੀ ਹੌਸਲਾ ਅਫਜ਼ਾਈ ਵੀ ਇਹਦੇ ਨਾਲ ਹੋਵੇ, ਵੀ ਸੀਨੀਅਰ ਆਫੀਸਰ ਜਦੋਂ ਆਉਂਦੇ ਨੇ ਤਾਂ ਕਈ ਇਸ਼ੂਜ਼ ਹੁੰਦੇ ਨੇ ਜਿਹੜੇ ਉਹਨਾਂ ਦੇ ਮੌਕੇ ਤੇ ਹੀ ਹੱਲ ਹੋ ਜਾਂਦੇ ਨੇ।
ਸਰ, ਜਿਹੜੇ ਡਰੱਗ ਪੈਡਲਰਸ ਦੇ ਪਰਿਵਾਰ ਆ ਸਰ, ਇਹਨਾਂ ਨੂੰ ਹਿਊਮਨ ਰਾਈਟਸ ਬਾਰੇ ਤਾਂ ਪਤਾ ਆਪਾਂ ਜਾਣੂ ਕਰਾਉਂਦੇ ਹੀ ਆ, ਕਿ ਹਿਊਮਨ ਰਿਸਪੌਂਸਿਬਿਲਟੀ ਬਾਰੇ ਵੀ ਜਾਣੂ ਕਰਾਇਆ ਜਾਂਦਾ ਜੀ?
ਦੇਖੋ, ਰਿਸਪੌਂਸਿਬਿਲਟੀ ਡਰੱਗਸ ਦੀ ਤੁਹਾਨੂੰ ਪ੍ਰੋਬਲਮ ਪਤਾ ਹੈ, ਇਹ ਇੱਕ ਬੰਦੇ ਦੀ, ਇੱਕ ਡਿਪਾਰਟਮੈਂਟ ਦੀ ਪ੍ਰੋਬਲਮ ਨਹੀਂ ਹੁੰਦੀ। ਇਹ ਮੈਂ ਪਹਿਲਾਂ ਵੀ ਜਦੋਂ ਆਇਆ ਸੀ, ਸ਼ਾਇਦ ਪਹਿਲਾਂ ਵੀ ਗੱਲ ਇਹ ਹੋਈ, ਇਹ ਸਾਡੀ ਸੁਸਾਇਟੀ ਦੀ ਓਵਰਆਲ ਪ੍ਰੋਬਲਮ ਹੈ। ਇਹਦੇ ਵਿੱਚ ਮਲਟੀ ਪ੍ਰੋਂਗਡ ਸਾਨੂੰ ਸਾਰਿਆਂ ਨੂੰ ਕੰਮ ਕਰਨਾ ਪੈਂਦਾ ਹੈ, ਪੇਰੈਂਟਸ ਤੋਂ ਲੈ ਕੇ ਜਿਨ੍ਹਾਂ ਦਾ ਬੱਚਾ ਡਰੱਗਸ ਦੇ ਵਿੱਚ ਜਾਂਦਾ ਹੈ, ਕਿਉਂਕਿ ਪਹਿਲਾਂ ਉਹਦੀ ਡਿਮਾਂਡ ਕ੍ਰੀਏਟ ਹੁੰਦੀ ਹੈ, ਫਿਰ ਹੀ ਡਰੱਗ ਸਪਲਾਈ ਹੁੰਦੀ ਹੈ, ਫਿਰ ਹੀ ਉਹਦਾ ਵਪਾਰ ਬਣਦਾ ਹੈ। ਤੋ ਇਹ ਦੋਵੇਂ ਪਾਸੋਂ ਹੀ ਚੱਲਦਾ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਅਸੀਂ ਫੈਮਿਲੀ ਲੈਵਲ ਤੇ, ਫਿਰ ਸਕੂਲ ਕਾਲਜ ਲੈਵਲ ਤੇ, ਸੁਸਾਇਟੀ ਲੈਵਲ ਤੇ ਇਹਨੂੰ ਪ੍ਰੀਵੈਂਟ ਕਰਨ ਦੇ ਵੀ ਸਾਨੂੰ ਉਪਰਾਲੇ ਕਰਨੇ ਪੈਂਦੇ ਆ। ਉਹ ਜਦ ਤੱਕ ਉਹ ਨਾ ਹੋਣ, ਦੇਖੋ, ਐਨਫੋਰਸ ਕਰਨਾ, ਇੱਕ ਬੰਦੇ ਨੇ ਡਰੱਗ ਵੇਚਣ ਆਇਆ, ਉਹਨੂੰ ਫੜਨਾ, ਉਹ ਇੱਕ ਪੁਲਿਸ ਦਾ ਕੰਮ ਹੈ।
ਲੇਕਿਨ ਜਿਹੜਾ ਉਹਦੀ ਡਿਮਾਂਡ ਕਰ ਰਿਹਾ ਹੈ, ਜੇ ਉਹ ਬਿਮਾਰ ਹੈ, ਉਹਦੀ ਟ੍ਰੀਟਮੈਂਟ ਕਰਨਾ ਹੈਲਥ ਡਿਪਾਰਟਮੈਂਟ ਦਾ ਕੰਮ ਹੈ। ਔਰ ਜਿਹੜੇ ਬੱਚੇ ਹਾਲੇ ਤੱਕ ਡਰੱਗਸ ਨਹੀਂ ਲੈਂਦੇ, ਉਹਨਾਂ ਨੂੰ ਇਹਦੇ ਬਾਰੇ ਚਾਨਣਾ ਪਾਉਣਾ, ਉਹਨਾਂ ਨੂੰ ਇਸ ਚੀਜ਼ ਤੋਂ ਪ੍ਰੀਵੈਂਟ ਕਰਕੇ ਰੱਖਣਾ ਵੀ ਉਹ ਡਰੱਗਸ ਵੱਲ ਨਾ ਜਾਣ, ਉਹਨਾਂ ਨੂੰ ਸਪੋਰਟਸ, ਯੂਥ ਹੈ ਖਾਸ ਕਰਕੇ ਲੋਕ, ਉਹਨਾਂ 'ਚ ਐਨਰਜੀ ਬਹੁਤ ਹੁੰਦੀ ਹੈ, ਉਹਨਾਂ ਦੀ ਐਨਰਜੀ ਨੂੰ ਸਿੱਧੇ ਪਾਸੇ ਲਾਉਣਾ, ਇਹ ਵੀ ਇੱਕ ਬਹੁਤ ਵੱਡਾ ਕੰਮ ਹੁੰਦਾ ਹੈ। ਤੋ ਇਹ ਸਾਨੂੰ ਮਲਟੀ ਪ੍ਰੋਂਗਡ ਰਿਸਪੌਂਸ ਜਿਹੜੀ ਹੈ, ਉਹੀ ਆਪਾਂ ਨੂੰ ਸਕਸੈਸ ਦੇ ਸਕਦੀ ਹੈ ਤੇ ਇਹਦੇ 'ਚ ਸਾਰਿਆਂ ਨੂੰ ਹਿੱਸਾ ਪਾਉਣਾ ਪੈਂਦਾ ਹੈ। ਇਹਦੇ 'ਚ ਇੱਕ ਬੰਦਾ ਕਹੇ ਵੀ ਇੱਕ ਬੰਦਾ ਮੈਂ ਇਹ ਕਰ ਲਿਆ, ਉਹ ਕਾਫੀ ਨਹੀਂ ਹੈ। ਹਰ ਬੰਦਾ ਆਪਣਾ ਆਪਣਾ ਰੋਲ ਅਦਾ ਕਰੇ। ਔਰ ਮੈਂ ਇਹ ਕਹਾਂਗਾ ਵੀ ਇਹਦੇ 'ਚ ਜਿਹੜਾ ਪਰਿਵਾਰ ਦਾ, ਪੇਰੈਂਟਸ ਦਾ ਔਰ ਆਪਣੇ ਬਜ਼ੁਰਗਾਂ ਦਾ, ਘਰ ਦੇ ਵੱਡਿਆਂ ਦਾ, ਸਿਆਣੇ ਬੰਦਿਆਂ ਦਾ, ਫਿਰ ਸਕੂਲ ਔਰ ਟੀਚਰਸ ਦਾ, ਉਹ ਸਭ ਨਾਲੋਂ ਵੱਡਾ ਰੋਲ ਹੈ, ਕਿਉਂਕਿ ਬੇਸ ਉੱਥੋਂ ਸ਼ੁਰੂ ਹੁੰਦਾ ਹੈ। ਤੋ ਸਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਪ੍ਰੋਬਲਮ ਨੂੰ ਹੱਲ ਕਰਨ ਲਈ ਆਪਣਾ ਆਪਣਾ ਉਪਰਾਲਾ ਕਰਨਾ ਚਾਹੀਦਾ।
ਉੱਦਾਂ ਸਰ, ਪੁਲਿਸ ਜਬ ਵੀ ਛਾਪਮਾਰੀ ਕਰਦੀ, ਰੋਡ 'ਤੇ FIR ਦਰਜ ਹੁੰਦਾ ਹੈ, ਨਸ਼ੇ ਮੇਂ ਲਿਪਤ ਬੰਦੇ ਮਿਲ ਜਾਂਦੇ ਨੇ, ਲੇਕਿਨ ਜਬ ਛਾਪਮਾਰੀ ਹੁੰਦੀ ਤਾਂ ਖਾਲੀ ਹੱਥ ਹੁੰਦੀ ਪੁਲਿਸ, ਕੁਝ ਨਹੀਂ ਮਿਲਦਾ। ਕਾਰਨ ਕੀ ਹੈ ਸਰ?
ਇਹ ਇਸ ਤਰ੍ਹਾਂ ਹੁੰਦਾ ਜੀ, ਦੇਖੋ, ਇਹ ਤੁਹਾਨੂੰ ਸਾਰਿਆਂ ਨੂੰ ਉਹਦਾ ਇਹ ਹੁਣ ਜਿਹੜੇ ਇਹ ਦੇਖੋ, ਜਿਨ੍ਹਾਂ ਦੇ ਆਦਤਾਂ ਸੁਧਰਦੀਆਂ ਨਹੀਂ ਜਾਂ ਪੁਰਾਣੇ ਜਿਹੜੇ ਕੰਮ ਕਰਦੇ ਨੇ, ਇਹਦੇ ਵਿੱਚ ਇੱਕ ਵੱਡੀ ਪ੍ਰੋਵੀਜ਼ਨ ਹੈ ਵੀ ਜਿਹੜੀ ਪ੍ਰਾਪਰਟੀ ਉਹਨਾਂ ਨੇ ਪ੍ਰੂਵਨ ਹੋ ਜਾਂਦੀ ਹੈ ਵੀ ਉਹਨਾਂ ਨੇ ਪੈਸੇ ਡਰੱਗਸ ਦੇ ਕੰਮ ਤੋਂ ਇਕੱਠੇ ਕਰਕੇ ਕਮਾਏ ਨੇ ਔਰ ਫਿਰ ਕਿਸੇ ਨੇ ਆਪਣਾ ਘਰ ਬਣਾਇਆ ਹੈ, ਕਿਸੇ ਨੇ ਕਾਰ ਲਈ ਹੈ ਔਰ ਉਹਨਾਂ ਚੀਜ਼ਾਂ ਨੂੰ ਉਹ ਯੂਜ਼ ਕਰਦੇ ਰਹੇ ਅੱਗੋਂ ਆਪਣੇ, ਤਾਂ ਇਹਦੇ ਵਿੱਚ ਇਹ ਪ੍ਰੋਵੀਜ਼ਨ ਹੈ ਵੀ ਅਸੀਂ ਜਦੋਂ ਬੰਦਾ ਫੜਿਆ ਜਾਂਦਾ ਹੈ, ਉਸ ਤੋਂ ਬਾਅਦ ਇਹ ਪ੍ਰੂਵ ਹੋ ਜਾਂਦਾ ਵੀ ਇਹ ਪ੍ਰਾਪਰਟੀ ਦਾ ਇਹ ਪੈਸੇ ਜਿਹੜੇ ਡਰੱਗਸ ਤੋਂ ਕਮਾਏ, ਇਸ ਕੰਮ ਲਈ ਲਾਏ ਗਏ ਨੇ, ਤੇ ਉਹ ਕੋਰਟ ਦੇ ਆਰਡਰਸ ਦੇ ਨਾਲ ਇੱਕ ਬੋਰਡ ਹੁੰਦਾ ਐਡਵਾਈਜ਼ਰੀ, ਉਹ ਅਸੀਂ ਉਸ ਪ੍ਰਾਪਰਟੀ ਨੂੰ ਫਰੀਜ਼ ਕਰ ਸਕਦੇ ਹਾਂ ਤੇ ਸਰਕਾਰ ਉਸ ਨੂੰ ਐਕਵਾਇਰ ਕਰ ਸਕਦੀ ਹੈ ਬਾਅਦ ਦੇ ਵਿੱਚ। ਤਾਂ ਉਹ ਇਸ ਤਰ੍ਹਾਂ ਉਹਨਾਂ ਦੀ ਪ੍ਰਾਪਰਟੀ ਫਰੀਜ਼ ਕਰਨ ਨਾਲ ਉਹ ਕਾਫੀ ਉਹਨਾਂ ਦੇ ਕੰਮ ਨੂੰ ਠੱਲ ਪੈਂਦੀ ਹੈ। ਜੇ ਤੁਸੀਂ ਕਿਸੇ ਦੀ ਗੱਡੀ ਵਗੈਰਾ ਫਰੀਜ਼ ਕਰ ਲਓਗੇ ਤਾਂ ਉਹਦਾ ਕੰਮ ਰੁਕ ਜਾਏਗਾ। ਕਿਸੇ ਦਾ ਮਕਾਨ ਉਹ ਛੱਡ ਗਿਆ, ਉਹ ਕਹਿੰਦਾ ਵੀ ਜਦੋਂ ਉਹਨੂੰ ਫਰੀਜ਼ ਕਰ ਲਿਆ, ਫਿਰ ਉਹ ਅੱਗੇ ਵੇਚ ਨਹੀਂ ਸਕਦਾ, ਫਿਰ ਉਹ ਤਾਂ ਉਹਦੇ ਨਾਲ ਕਾਫੀ ਉਹਨਾਂ ਨੂੰ ਪ੍ਰੈਸ਼ਰ ਪੈਂਦਾ ਹੈ ਔਰ ਉਹ ਇਹਦੇ ਵਿੱਚ ਕਈ ਬੰਦੇ ਕੰਮ ਆਪਣਾ ਛੱਡ ਵੀ ਜਾਂਦੇ ਨੇ, ਕਿਉਂਕਿ ਉਹ ਇੱਕ ਕਾਸਟ ਬੈਨੀਫਿਟ ਐਨਾਲਿਸਿਸ ਹੈ। ਜੇ ਉਹਨੂੰ ਘਾਟਾ ਹੋਇਆ ਜਿਹੜੇ ਕੰਮ ਦਾ, ਕਿਉਂ ਕਰੂਗਾ? ਸੋ ਇਹੀ ਚੀਜ਼ ਹੈ ਵੀ ਅਸੀਂ ਕ੍ਰਾਈਮ ਦੀ ਜਿਹੜੀ ਨਾ ਸੌਖਾ ਨਾ ਹੋਵੇ, ਉਹਦੀ ਕਾਸਟ ਨੂੰ ਇਨਕਰੀਜ਼ ਕਰੀਏ। ਸੋ ਪੁਲਿਸ ਦਾ ਔਰ ਸਾਡਾ ਈਵਨ ਸਾਰਿਆਂ ਦਾ ਸਮਾਜ ਦਾ ਵੀ ਜਿਹੜਾ ਮਾੜੇ ਕੰਮ ਕਰਦਾ ਨਾ, ਉਹਨੂੰ ਉਹਦਾ ਹਰਜਾਨਾ ਭਰਨਾ ਪਵੇ।
ਸਰ, ਚੁਣੌਤੀ ਤਾਂ ਹੈ ਪੁਲਿਸ ਲਈ।
ਮੈਂ ਤਾਂ ਇਹਦੇ ਵਿੱਚ ਅਪੀਲ ਕਰਾਂਗਾ, ਚੇਤਾਵਨੀ ਤਾਂ ਦੇਖੋ ਪੁਲਿਸ ਨੇ ਆਪਣਾ ਕੰਮ ਕਰੀ ਜਾਣਾ। ਜੀ। ਅਸੀਂ ਸਾਰੇ ਆਏ ਹਾਂ, ਤੁਸੀਂ ਰੋਜ਼ ਦੇਖਦੇ ਵੀ ਹੋ, ਕਿਤੇ ਵੀ ਕੋਈ ਵੀ ਕ੍ਰਾਈਮ ਹੋਵੇ, ਔਰ ਇਹ ਤਾਂ ਸਾਡਾ ਇਹ ਜਿਹੜੀ ਸਾਨੂੰ ਸਾਡੇ ਸਮਾਜ ਦਾ, ਸਾਡੇ ਈਵਨ ਅਸੀਂ ਬਾਰਡਰ ਸਟੇਟ ਹਾਂ ਔਰ ਸਾਨੂੰ ਤਾਂ ਚੁਣੌਤੀਆਂ ਇਹਦਾ ਅੱਧੇ ਨਾਲੋਂ ਜ਼ਿਆਦਾ ਹਿੱਸਾ ਤਾਂ ਸਾਨੂੰ ਬਾਹਰੋਂ ਜਿਹੜੀ ਇਹਦੀ ਸਪਲਾਈ ਹੈ ਔਰ ਉਹਦੇ ਕਾਰਨ ਕਰਕੇ ਇੱਥੇ ਬਾਰਡਰ ਸਟੇਟ ਦੇ ਸਾਡੇ ਪੰਗੇ ਜ਼ਿਆਦਾ ਹੁੰਦੇ ਆ। ਤੇ ਅਗਰ ਇਹੀ ਚੀਜ਼ ਇਨਲੈਂਡ ਸਟੇਟ ਹੁੰਦੀ, ਉੱਥੇ ਪ੍ਰੋਬਲਮ ਘੱਟ ਹੁੰਦੀ। ਸਾਨੂੰ ਇਨਲੈਂਡ ਹੀ ਸਾਡਾ ਜਦੋਂ ਸਪਲਾਈ ਵਾਇਆ ਡਰੋਨ ਆ ਜਾਂਦੀ ਹੈ, ਜਦੋਂ ਸਮਾਨ ਹੀ ਤੁਹਾਨੂੰ ਅਵੇਲੇਬਲ ਹੋ ਗਿਆ, ਤਾਂ ਫਿਰ ਉਹ ਖਾਣਾ ਪੀਣਾ ਤਾਂ ਹੋਰ ਸਾਰੀਆਂ ਗੱਲਾਂ ਉਹਦੇ ਨਾਲ ਐਸੋਸੀਏਟ ਹੋਏ, ਤੇ ਸਾਨੂੰ ਤਾਂ ਡਬਲ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪਰ ਇਹ ਐਜ਼ ਏ ਪੰਜਾਬੀ, ਐਜ਼ ਏ ਮੈਂ ਇਹ ਅਪੀਲ ਸਾਰਿਆਂ ਨੂੰ ਕਰਾਂਗਾ ਵੀ ਇਹ ਸਾਡਾ ਸਾਰਿਆਂ ਦਾ ਫਰਜ਼ ਹੈ ਵੀ ਇਹ ਜਿਹੜਾ ਇੱਕ ਇਹ ਕੋਹੜ ਹੈ, ਔਰ ਅਸੀਂ ਆਪਣੀ ਜਨਰੇਸ਼ਨ ਨੂੰ ਇਸ ਤੋਂ ਬਚਾਈਏ, ਇਹ ਸਾਡਾ ਸਾਰਿਆਂ ਦੀ ਜ਼ਿੰਮੇਵਾਰੀ ਹੈ, ਆਪਣੇ ਘਰ ਤੋਂ ਲੈ ਕੇ ਆਪਣੇ ਸਮਾਜ ਤੱਕ, ਸੁਸਾਇਟੀ ਤੱਕ, ਔਰ ਫਿਰ ਇਹ ਪੁਲਿਸ ਦੇ ਨਾਲ ਆਪਾਂ ਕੋਆਪਰੇਟ ਕਰੀਏ ਔਰ ਆਪਣਾ ਆਪਣਾ ਇਹਦੇ ਵਿੱਚ ਯੋਗਦਾਨ ਪਾਈਏ। ਇਹ ਸਾਰੇ, ਹਾਂਜੀ।
ਟ੍ਰਾਂਸਫਰ ਐਂਡ ਪੋਸਟਿੰਗ ਨੂੰ ਲੈ ਕੇ ਬੜਾ